ਸ਼ਹੀਦ ਲਫ਼ਜ਼ ਜਿਹੜਾ ਹੈ, ਇਹਦੀ ਥੋੜ੍ਹੀ ਜਿਹੀ ਵਿਆਖਿਆ ਕਰ ਲਈ ਜਾਵੇ। ਸ਼ਹੀਦ ਲਫ਼ਜ਼ ਜਿਹੜਾ ਉਹ ਫਾਰਸੀ ਜ਼ਬਾਨ ਦਾ ਲਫ਼ਜ਼ ਹੈ। ਮੂਲ ਲਫ਼ਜ਼ ਜਿਹੜਾ ਹੈ, ਸ਼ਬਦ ਹੈ, ਉਹ ਹੈ ਸ਼ਾਹਿਦ। ਉਹ ਤੋਂ ਬਣਿਆ ਸ਼ਹਾਦਤ। ਸ਼ਹਾਦਤ ਆ ਤੁਸੀਂ ਦੇਖਿਆ ਹੋਣਾ, ਜਦੋਂ ਕਚਹਿਰੀ ਜਾਂਦੇ ਕਹਿੰਦੇ ਜੀ ਸ਼ਹਾਦਤਾਂ ਹੋਣੀ ਹੈ, ਮਤਲਬ ਗਵਾਹੀ ਦੇਣੀ ਹੈ, ਵਿਟਨੈਸ। ਇਹਦਾ ਫਿਰ ਅਰਥ ਇਹ ਬਣਦਾ ਹੈ ਅਸਲ ਵਿੱਚ ਕਿ ਉਹ ਮਹਾਨ ਸ਼ਖਸੀਅਤ, ਉਹ ਮਹਾਨ ਵਿਅਕਤੀ, ਉਹ ਮਹਾਨ ਸ਼ਖਸ, ਮਹਾਪੁਰਖ ਜਿਹੜਾ ਗਰੀਬਾਂ, ਮਜ਼ਲੂਮਾਂ, ਲਤਾੜੇ ਹੋਏ ਲੋਕਾਂ ਦੀ, ਦੁਖਿਆਰੇ ਲੋਕਾਂ ਦੀ ਬਾਂਹ ਫੜੇ ਤੇ ਜ਼ਾਲਮ ਦੇ ਖਿਲਾਫ ਆਵਾਜ਼ ਉਠਾਵੇ ਤੇ ਉਹਨਾਂ ਦੇ ਹੱਕ ਵਿੱਚ ਦੇਵੇ ਗਵਾਹੀ। ਗਵਾਹੀ ਦੇਣ ਦਾ ਮਤਲਬ ਇਹ ਹੈ ਕਿ ਇੱਥੋਂ ਤੱਕ ਚਲਾ ਜਾਵੇ, ਇਸ ਹੱਦ ਤੱਕ, ਐਕਸਟ੍ਰੀਮ ਤੱਕ ਚਲਾ ਜਾਵੇ ਕਿ ਗਵਾਹੀ ਦੇਣ ਦਾ ਮਤਲਬ ਹੁੰਦਾ ਵੀ ਮੈਂ ਉਹਦੇ ਨਾਲ ਖੜ੍ਹਾ ਸੱਚ ਦੇ ਨਾਲ, ਤੇ ਗਵਾਹੀ ਦੇਣ ਲਈ ਜੇ ਉਹਨੂੰ ਆਪਣੀ ਜਾਨ ਤੱਕ ਵੀ ਕੁਰਬਾਨ ਕਰਨੀ ਪਵੇ ਤੇ ਉਸ ਤੋਂ ਪਿੱਛਾ ਨਾ ਹਟੇ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਜੇ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਹ ਹੈ ਸ਼ਹੀਦ ਦੀ ਪਰਿਭਾਸ਼ਾ, ਜਿਹੜਾ ਮਜ਼ਲੂਮਾਂ ਲਈ ਗਵਾਹੀ ਦਿੰਦਾ, ਉਹਨਾਂ ਲਈ ਖੜਦਾ, ਉਹਨਾਂ ਦੇ ਹੱਕ ਵਿੱਚ ਦਿੰਦਾ।